ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਧਰਮ ਅਤੇ ਸੱਚਾਈ ਲਈ ਆਪਣਾ ਸਰਬੰਸ ਵਾਰ ਦਿੱਤਾ। ਵੱਡੇ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋਏ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਵਾ ਦਿੱਤਾ ਗਿਆ। ਦਰਅਸਲ ਵੀਹ ਦਸੰਬਰ ਸਤਾਰਾਂ ਸੌ ਪੰਜ ਉਹ ਦਿਨ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ anandpur sahib ਦਾ ਕਿਲ੍ਹਾ ਛੱਡਿਆ ਸੀ। ਉਸ ਸਮੇਂ anandpur sahib ਸਿਰਫ ਇੱਕ ਸ਼ਹਿਰ ਨਹੀਂ ਸੀ, ਸਗੋਂ ਧਾਰਮਿਕਤਾ ਅਤੇ ਸਵੈ ਮਾਣ ਦਾ ਕਿਲ੍ਹਾ ਸੀ, ਜਿੱਥੋਂ ਅਨਿਆਂ ਵਿਰੁੱਧ ਚੇਤਨਾ ਜਾਗ ਪਈ ਸੀ। ਇਸ ਔਖੇ ਸਮੇਂ ਦੌਰਾਨ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਧਾਰਮਿਕਤਾ ਅਤੇ ਮਨੁੱਖਤਾ ਦੀ ਰੱਖਿਆ ਲਈ ਮੁਗਲਾਂ ਦੇ ਵਿਰੁੱਧ ਦ੍ਰਿੜਤਾ ਨਾਲ ਖੜੇ ਸਨ। ਸਤਾਰਾਂ ਸੌ ਪੰਜ ਵਿੱਚ ਅਨਿਆਂ ਅੱਗੇ ਝੁਕਣ ਦੀ ਬਜਾਏ ਉਹਨਾਂ ਨੇ ਹਥਿਆਰ ਚੁੱਕਣ ਦਾ ਫੈਸਲਾ ਕੀਤਾ। ਉੱਥੇ ਹੀ ਦੂਜੇ ਪਾਸੇ ਮੁਗਲ ਸਮਰਾਟ aurangzeb ਸੀ, ਜਿਸ ਨੇ ਆਲੇ ਦੁਆਲੇ ਦੇ ਪਹਾੜੀ ਸ਼ਾਸਕਾਂ ਨੂੰ ਹੁਕਮ ਦਿੱਤਾ ਕਿ ਸਾਰੇ ਮਿਲ ਕੇ anandpur sahib ਤੇ ਹਮਲਾ ਕਰਨ, ਗੁਰੂ ਜੀ ਨੂੰ ਕੈਦ ਕਰਨ ਅਤੇ ਜੇਕਰ ਉਹਨਾਂ ਨੂੰ ਜ਼ਿੰਦਾ ਨਹੀਂ ਫੜਿਆ ਜਾ ਸਕਦਾ ਤਾਂ ਉਹਨਾਂ ਦਾ ਸਿਰ ਕਲਮ ਕਰਕੇ ਲਿਆਂਦਾ ਜਾਵੇ। ਇਸ ਤੋਂ ਬਾਅਦ ਇਸਲਾਮੀ ਹਮਲਾਵਰਾਂ ਨੇ anandpur sahib ਨੂੰ ਲਗਭਗ ਛੇ ਮਹੀਨਿਆਂ ਤੱਕ ਚਾਰੇ ਪਾਸਿਓਂ ਘੇਰਾ ਪਾ ਲਿਆ। ਬਾਹਰੋਂ ਨਾ ਤਾਂ ਅਨਾਜ, ਨਾ ਪਾਣੀ, ਨਾ ਹੀ ਦਵਾਈ ਆ ਰਹੀ ਸੀ। ਕਿਲੇ ਦੇ ਅੰਦਰ ਹਾਲਾਤ ਭਿਆਨਕ ਸਨ। ਬੱਚੇ ਭੁੱਖੇ ਮਰ ਰਹੇ ਸਨ, ਬਜ਼ੁਰਗ ਕਮਜ਼ੋਰ ਹੋ ਰਹੇ ਸਨ ਅਤੇ ਔਰਤਾਂ ਥਕਾਵਟ ਨਾਲ ਪੀੜਤ ਸਨ। ਪਰ ਇਸ ਸਭ ਦੇ ਵਿਚਕਾਰ ਇੱਕ ਗੱਲ ਅਡੋਲ ਰਹੀ, ਗੁਰੂ ਜੀ ਦੀ ਅਡੋਲ ਇੱਛਾ ਸ਼ਕਤੀ। ਗੁਰੂ ਗੋਬਿੰਦ ਸਿੰਘ ਜੀ ਰੋਜ਼ਾਨਾ ਇਕੱਠ ਕਰਦੇ ਸਨ, ਗੁਰਬਾਣੀ ਦਾ ਪਾਠ ਕਰਦੇ ਸਨ ਅਤੇ ਸੰਗਤ ਨੂੰ ਸਿਖਾਉਂਦੇ ਸਨ ਕਿ ਸਰੀਰ ਭੁੱਖਾ ਹੋ ਸਕਦਾ ਹੈ, ਪਰ ਆਤਮਾ ਨੂੰ ਕਦੇ ਵੀ ਕਮਜ਼ੋਰ ਨਹੀਂ ਹੋਣ ਦੇਣਾ ਚਾਹੀਦਾ। ਇਹ ਲੜਾਈ ਤਲਵਾਰਾਂ ਨਾਲ ਘੱਟ ਅਤੇ ਹਿੰਮਤ ਨਾਲ ਜ਼ਿਆਦਾ ਲੜੀ ਗਈ ਸੀ। ਜਦੋਂ ਮੁਗਲ ਅਤੇ ਪਹਾੜੀ ਫੌਜਾਂ ਸਿੱਧੀ ਲੜਾਈ ਵਿੱਚ ਸਫਲ ਹੋਣ ਵਿੱਚ ਅਸਫਲ ਰਹੀਆਂ, ਤਾਂ ਉਹਨਾਂ ਨੇ ਧੋਖੇ ਦਾ ਸਹਾਰਾ ਲਿਆ। ਉਹਨਾਂ ਨੇ ਕੁਰਾਨ ਦੀ ਸਹੁੰ ਖਾਧੀ ਅਤੇ ਵਾਅਦਾ ਕੀਤਾ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ anandpur sahib ਛੱਡ ਗਏ ਤਾਂ ਉਹਨਾਂ ਨੂੰ ਅਤੇ ਉਹਨਾਂ ਦੀ ਸੰਗਤ ਨੂੰ ਸੁਰੱਖਿਅਤ ਜਾਣ ਦਿੱਤਾ ਜਾਵੇਗਾ। ਅਤੇ ਫਿਰ ਵੀਹ ਦਸੰਬਰ ਸਤਾਰਾਂ ਸੌ ਪੰਜ ਦੀ ਰਾਤ ਆਈ, ਜਦੋਂ ਲਗਾਤਾਰ ਮੀਂਹ ਪੈ ਰਿਹਾ ਸੀ, ਨਾਲ ਹੀ ਕੜਾਕੇ ਦੀ ਠੰਡ ਵੀ ਸੀ ਅਤੇ ਚਾਰੇ ਪਾਸੇ ਚੁੱਪ ਛਾ ਗਈ। ਇਸ ਹਨੇਰੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਅਤੇ ਸਿੱਖ ਸੰਗਤ ਸਮੇਤ anandpur sahib ਦਾ ਕਿਲ੍ਹਾ ਛੱਡ ਕੇ ਸਿਰਸਾ ਨਦੀ ਵੱਲ ਚੱਲ ਪਏ। ਪਰ ਇਹ ਯਾਤਰਾ ਸਿਰਫ ਇੱਕ ਸਥਾਨਾਂਤਰਣ ਨਹੀਂ ਸੀ, ਇਹ ਇੱਕ ਸੰਘਰਸ਼ ਦੀ ਸ਼ੁਰੂਆਤ ਸੀ ਜੋ ਇਤਿਹਾਸ ਵਿੱਚ ਅਮਰ ਹੋਣ ਵਾਲੀ ਸੀ। ਇਹ ਕਹਾਣੀ ਉਸ ਹਨੇਰੀ ਰਾਤ ਦੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਿਰਸਾ ਨਦੀ ਦੇ ਕੰਢੇ ਵਿਛੜ ਗਿਆ ਸੀ। ਵੀਹ ਦਸੰਬਰ ਦੀ ਰਾਤ ਨੂੰ ਸਿਰਸਾ ਨਦੀ ਪੂਰੇ ਉਫਾਨ ਤੇ ਸੀ, ਲਗਾਤਾਰ ਮੀਂਹ ਪੈ ਗਿਆ ਸੀ ਅਤੇ ਆਲੇ ਦੁਆਲੇ ਹਨੇਰਾ ਛਾ ਗਿਆ ਸੀ। ਜਿਵੇਂ ਹੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਅਤੇ ਸਿੱਖ ਸੰਗਤ ਨਾਲ ਸਿਰਸਾ ਪਹੁੰਚੇ, ਮੁਗਲ ਸੈਨਿਕਾਂ ਦੇ ਅਚਾਨਕ ਹਮਲੇ ਨੇ ਹਨੇਰੀ ਰਾਤ ਨੂੰ ਜੰਗ ਦੇ ਮੈਦਾਨ ਵਿੱਚ ਤਬਦੀਲ ਕਰ ਦਿੱਤਾ। ਸੰਗਤ ਖਿੰਡਣ ਲੱਗੀ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੁਰੰਤ ਸਥਿਤੀ ਨੂੰ ਕਾਬੂ ਵਿੱਚ ਲੈ ਲਿਆ। ਉਹਨਾਂ ਨੇ ਔਰਤਾਂ, ਬੱਚਿਆਂ ਅਤੇ ਬਜ਼ੁਰਗਾਂ ਨੂੰ ਸੁਰੱਖਿਅਤ ਅੱਗੇ ਵਧਣ ਦਾ ਹੁਕਮ ਦਿੱਤਾ। ਬਹਾਦਰ ਸਿੱਖਾਂ ਨੇ ਦੁਸ਼ਮਣਾਂ ਨੂੰ ਰੋਕਣ ਦੇ ਲਈ ਮੋਰਚਾ ਸੰਭਾਲਿਆ। ਗੁਰੂ ਜੀ ਦੇ ਦੋ ਵੱਡੇ ਪੁੱਤਰ sahibzada ajit singh ji ਅਤੇ sahibzada jujhar singh ji ਪਿੱਛੇ ਰਹਿ ਕੇ ਸਿੱਧੇ ਸਿੱਖਾਂ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰ ਰਹੇ ਸਨ। ਇਸ ਹਫੜਾ ਦਫੜੀ ਵਿਚਕਾਰ ਗੁਰੂ ਜੀ ਦਾ ਪਰਿਵਾਰ ਦਰਿਆ ਪਾਰ ਕਰਦੇ ਸਮੇਂ ਤਿੰਨ ਸਮੂਹਾਂ ਵਿੱਚ ਵੰਡਿਆ ਗਿਆ। ਮਾਤਾ ਗੁਜਰੀ ਜੀ ਦੋ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ sahibzada fateh singh ji ਸਮੇਤ ਇੱਕ ਦਿਸ਼ਾ ਵਿੱਚ ਵਹਿ ਗਏ। ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਅਤੇ ਕੁਝ ਸਿੱਖਾਂ ਸਮੇਤ ਦੂਜੀ ਦਿਸ਼ਾ ਵਿੱਚ ਚਲੇ ਗਏ। ਰਾਤ ਦੀ ਧੁੰਦ ਅਤੇ ਹਨੇਰਾ ਇੰਨਾ ਸੰਘਣਾ ਸੀ ਕਿ ਕੋਈ ਵੀ ਨਹੀਂ ਦੱਸ ਸਕਦਾ ਸੀ ਕਿ ਕੌਣ ਕਿਹੜੇ ਰਸਤੇ ਗਿਆ ਹੈ। ਇਸ ਵਿਚਕਾਰ ਧਾਰਮਿਕ ਗ੍ਰੰਥਾਂ ਸਮੇਤ ਬਹੁਤ ਸਾਰੀਆਂ ਮਹੱਤਵਪੂਰਨ ਚੀਜ਼ਾਂ ਸਿਰਸਾ ਨਦੀ ਦੇ ਵਹਾਅ ਵਿੱਚ ਵਹਿ ਗਈਆਂ। ਕੁਝ ਦੂਰੀ ਤੈਅ ਕਰਨ ਤੋਂ ਬਾਅਦ ਮਾਤਾ ਗੁਜਰੀ ਜੀ ਗੰਗੂ ਨਾਮ ਦੇ ਇੱਕ ਵਿਅਕਤੀ ਨੂੰ ਮਿਲੇ, ਜੋ ਪਹਿਲਾਂ anandpur sahib ਵਿੱਚ ਸੇਵਾ ਨਿਭਾ ਚੁੱਕਾ ਸੀ। ਸਥਿਤੀ ਦੀ ਗੰਭੀਰਤਾ ਨੂੰ ਵੇਖਦਿਆਂ ਉਸਨੇ ਮਾਤਾ ਜੀ ਨੂੰ ਆਪਣੇ ਨਾਲ ਜਾਣ ਦੀ ਬੇਨਤੀ ਕੀਤੀ। ਮਾਤਾ ਗੁਜਰੀ ਜੀ ਦੋ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸੁਰੱਖਿਆ ਦੀ ਭਾਲ ਲਈ ਉਸ ਦੇ ਨਾਲ ਚੱਲ ਪਏ।
Guru Gobind Singh ji ਦੇ ਦੋ ਨਾਬਾਲਗ ਪੁੱਤਰ, ਸਿੱਖਾਂ ਦਾ ਇੱਕ ਛੋਟਾ ਜਿਹਾ ਸਮੂਹ ਅਤੇ ਸਾਹਮਣੇ ਦਸ ਲੱਖ ਮੁਗਲ ਸਿਪਾਹੀ। ਇਹ ਸਿਰਫ ਇੱਕ ਦ੍ਰਿਸ਼ ਨਹੀਂ ਸੀ, ਸਗੋਂ ਉਹ ਪਲ ਸੀ ਜਦੋਂ ਇਤਿਹਾਸ ਕੁਰਬਾਨੀ ਦਾ ਇੱਕ ਹੋਰ ਅਮਰ ਅਧਿਆਇ ਲਿਖਣ ਲੱਗਾ ਸੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਸਿੱਖਾਂ ਦੇ ਨਾਲ ਚਮਕੌਰ ਵੱਲ ਵਧੇ। ਉੱਥੇ ਉਹਨਾਂ ਨੇ ਇੱਕ ਮਿੱਟੀ ਦੀ ਛੱਤ ਵਾਲੀ ਹਵੇਲੀ ਵਿੱਚ ਪਨਾਹ ਲਈ। ਜਦੋਂ ਦਰਿਆ ਦਾ ਵਹਾਅ ਘਟ ਗਿਆ ਤਾਂ ਦਸ ਲੱਖ ਸੈਨਿਕਾਂ ਦੀ ਗਿਣਤੀ ਵਾਲੀ ਮੁਗਲ ਫੌਜ ਨੇ ਹਵੇਲੀ ਨੂੰ ਘੇਰ ਲਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਤਮ ਸਮਰਪਣ ਕਰਨ ਲਈ ਕਿਹਾ। ਪਰ ਅਜਿਹਾ ਹੋਣ ਤੋਂ ਪਹਿਲਾਂ ਗੁਰੂ ਜੀ ਨੇ ਚਮਕੌਰ ਕਿਲੇ ਦੇ ਅੰਦਰ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਸਪਸ਼ਟ ਰਣਨੀਤੀ ਬਣਾਈ। ਇਹ ਫੈਸਲਾ ਕੀਤਾ ਗਿਆ ਕਿ ਸਾਰੇ ਸਿੱਖ ਇੱਕੋ ਵਾਰ ਲੜਨ ਲਈ ਬਾਹਰ ਨਹੀਂ ਜਾਣਗੇ, ਸਗੋਂ ਦੁਸ਼ਮਣ ਦੀ ਵੱਡੀ ਫੌਜ ਨੂੰ ਰੋਕਣ ਲਈ ਛੋਟੇ-ਛੋਟੇ ਸਮੂਹਾਂ ਵਿੱਚ ਜੰਗ ਦੇ ਮੈਦਾਨ ਵਿੱਚ ਉਤਰਨਗੇ। ਜਦੋਂ ਕਿਲੇ ਵਿੱਚ ਬਹੁਤ ਘੱਟ ਸਿੱਖ ਬਚੇ ਸਨ ਤਾਂ sahibzada ajit singh ji guru gobind singh ji ਕੋਲ ਆਏ ਅਤੇ ਕਿਹਾ ਕਿ ਉਹ ਵੀ ਲੜਨਾ ਚਾਹੁੰਦੇ ਹਨ। ਉਸ ਸਮੇਂ ਉਹ ਲਗਭਗ ਅਠਾਰਾਂ ਸਾਲ ਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਨੂੰ ਗਲੇ ਲਗਾਇਆ, ਉਹਨਾਂ ਨੂੰ ਪਿਆਰ ਨਾਲ ਅਸ਼ੀਰਵਾਦ ਦਿੱਤਾ ਅਤੇ ਉਹਨਾਂ ਨੂੰ ਅੱਗੇ ਵਧਣ ਦੀ ਆਗਿਆ ਦਿੱਤੀ। sahibzada ajit singh ji ਨੇ ਬਹਾਦਰੀ ਨਾਲ ਆਪਣੇ ਸਾਹਮਣੇ ਖੜੀ ਦੁਸ਼ਮਣ ਫੌਜ ਦਾ ਸਾਹਮਣਾ ਕੀਤਾ। ਉਹਨਾਂ ਨੇ ਬਹੁਤ ਸਾਰੇ ਸੈਨਿਕਾਂ ਨੂੰ ਰੋਕਿਆ ਅਤੇ ਪਿੱਛੇ ਨਹੀਂ ਹਟੇ। ਅਖੀਰ ਉਹ ਧਰਮ ਦੀ ਰੱਖਿਆ ਕਰਦੇ ਹੋਏ ਉਹ ਸ਼ਹੀਦ ਹੋ ਗਏ। ਆਪਣੇ ਵੱਡੇ ਭਰਾ ਦੀ ਕੁਰਬਾਨੀ ਤੋਂ ਬਾਅਦ sahibzada jujhar singh ji ਵੀ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ। ਉਸ ਸਮੇਂ ਉਹ ਸਿਰਫ ਚੌਦਾਂ ਸਾਲ ਦੇ ਸਨ। ਉਹਨਾਂ ਕਿਹਾ ਕਿ ਉਹ ਵੀ ਆਪਣੇ ਪਿਤਾ ਅਤੇ ਵੱਡੇ ਭਰਾ ਦੇ ਮਾਰਗ ਤੇ ਚੱਲਣਾ ਚਾਹੁੰਦੇ ਹਨ ਅਤੇ ਧਰਮ ਦੀ ਰੱਖਿਆ ਲਈ ਅੱਗੇ ਵਧਣਾ ਚਾਹੁੰਦੇ ਹਨ। ਗੁਰੂ ਜੀ ਨੇ ਉਹਨਾਂ ਨੂੰ ਵੀ ਅਸ਼ੀਰਵਾਦ ਦਿੱਤਾ। sahibzada jujhar singh ji ਅੱਗੇ ਵਧੇ ਅਤੇ ਇੰਨੀ ਛੋਟੀ ਉਮਰ ਵਿੱਚ ਹੀ ਅਸਾਧਾਰਣ ਹਿੰਮਤ, ਸਬਰ ਅਤੇ ਜੰਗੀ ਹੁਨਰ ਦਾ ਪ੍ਰਦਰਸ਼ਨ ਕੀਤਾ। ਹੁਣ ਸਿਰਫ ਗੁਰੂ ਗੋਬਿੰਦ ਸਿੰਘ ਜੀ ਅਤੇ ਮੁੱਠੀ ਭਰ ਸਿੱਖ ਕਿਲੇ ਦੇ ਅੰਦਰ ਰਹਿ ਗਏ ਸਨ। ਰਾਤ ਪੈ ਚੁੱਕੀ ਸੀ ਅਤੇ ਮੁਗਲ ਫੌਜ ਨੇ ਪੂਰੇ ਕਿਲੇ ਨੂੰ ਘੇਰ ਲਿਆ ਸੀ। ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਚਲੇ ਜਾਣ ਦੀ ਬੇਨਤੀ ਕੀਤੀ ਤਾਂ ਕਿ ਖਾਲਸਾ ਪੰਥ ਦੀ ਅਗਵਾਈ ਕਰਨ ਵਾਲੀ ਅਗਵਾਈ ਸੁਰੱਖਿਅਤ ਰਹਿ ਸਕੇ ਅਤੇ ਸੰਘਰਸ਼ ਜਾਰੀ ਰਹਿ ਸਕੇ। ਗੁਰੂ ਗੋਬਿੰਦ ਸਿੰਘ ਜੀ ਸਹਿਮਤ ਹੋ ਗਏ। ਰਾਤ ਦੇ ਹਨੇਰੇ ਵਿੱਚ ਯੋਜਨਾ ਮੁਤਾਬਕ ਗੁਰੂ ਜੀ ਕਿਲਾ ਛੱਡ ਕੇ ਆਪਣੀ ਯਾਤਰਾ ਤੇ ਚੱਲ ਪਏ। ਮੁਗਲ ਫੌਜ ਨੇ ਮੰਨ ਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਖਤਮ ਹੋ ਗਏ ਹਨ, ਪਰ ਸੱਚਾਈ ਕੁਝ ਹੋਰ ਸੀ। ਚਮਕੌਰ ਦਾ ਕਿਲਾ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਹੁਣ ਬਿਲਕੁਲ ਵੱਖਰੀ ਸਥਿਤੀ ਵਿੱਚ ਸਨ। ਸਿਰਫ ਕੁਝ ਸਿੱਖ ਹੀ ਉਹਨਾਂ ਦੇ ਨਾਲ ਰਹੇ। ਕੋਈ ਕਿਲਾ ਨਹੀਂ ਸੀ, ਕੋਈ ਖੁੱਲ੍ਹਾ ਮੈਦਾਨ ਨਹੀਂ ਸੀ, ਸਿਰਫ ਹਨੇਰੀ ਰਾਤ, ਅਣਜਾਣ ਰਸਤੇ ਅਤੇ ਹਰ ਕਦਮ ਤੇ ਖਤਰਾ। ਰਾਤ ਦਾ ਸਮਾਂ ਸੀ, ਚੁੱਪ, ਠੰਡ ਅਤੇ ਡਰ ਹਵਾ ਵਿੱਚ ਫੈਲਿਆ ਹੋਇਆ ਸੀ। ਗੁਰੂ ਜੀ ਅਤੇ ਬਾਕੀ ਬਚੇ ਸਿੱਖ ਮੁਗਲ ਫੌਜ ਤੋਂ ਬਚਣ ਲਈ ਜੰਗਲਾਂ ਅਤੇ ਕੱਚੀਆਂ ਸੜਕਾਂ ਰਾਹੀਂ ਅੱਗੇ ਵਧ ਰਹੇ ਸਨ। ਇਸ ਔਖੀ ਯਾਤਰਾ ਦੌਰਾਨ ਉਹ ਅਕਸਰ ਭੁੱਖ, ਪਿਆਸ ਅਤੇ ਥਕਾਵਟ ਦਾ ਸਾਹਮਣਾ ਕਰਦੇ ਸਨ, ਪਰ ਰੁਕਣਾ ਕੋਈ ਵਿਕਲਪ ਨਹੀਂ ਸੀ। ਕੁਝ ਦੂਰੀ ਤੈਅ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਪਹੁੰਚ ਗਏ।
ਇਹ ਇਲਾਕਾ ਸੰਘਣੇ ਜੰਗਲਾਂ ਅਤੇ ਦਲਦਲੀ ਜ਼ਮੀਨਾਂ ਨਾਲ ਭਰਿਆ ਹੋਇਆ ਸੀ। ਇੱਥੇ ਰੁਕਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ, ਪਰ ਇੱਥੇ ਗੁਰੂ ਜੀ ਕੁਝ ਸਮਾਂ ਬੈਠੇ ਰਹੇ। ਕਿਹਾ ਜਾਂਦਾ ਹੈ ਕਿ ਇਸ ਸਮੇਂ ਉਹਨਾਂ ਨੇ ਡੂੰਘੀ ਸੋਚ ਵਿਚਾਰ ਵਿੱਚ ਸਮਾਂ ਬਿਤਾਇਆ, ਪਰਮਾਤਮਾ ਨੂੰ ਯਾਦ ਕੀਤਾ। ਉਸ ਸਮੇਂ ਕੁਝ ਸਥਾਨਕ ਲੋਕ ਅਤੇ ਗੁਰੂ ਜੀ ਦੇ ਜਾਣਕਾਰ ਸਿੱਖ ਸਾਹਮਣੇ ਆਏ। ਉਹਨਾਂ ਨੇ ਗੁਰੂ ਜੀ ਨੂੰ ਸਲਾਹ ਦਿੱਤੀ ਕਿ ਉਹ ਆਪਣੇ ਆਪ ਨੂੰ ਇੱਕ ਆਮ ਕਿਸਾਨ ਦੇ ਭੇਸ ਵਿੱਚ ਰੱਖਣ, ਤਾਂ ਜੋ ਦੁਸ਼ਮਣ ਉਹਨਾਂ ਨੂੰ ਪਹਿਚਾਣ ਨਾ ਸਕੇ। ਇਹ ਕੋਈ ਪਲਾਇਨ ਨਹੀਂ ਸੀ, ਸਗੋਂ ਅਗਲੀ ਲੜਾਈ ਦੀਆਂ ਤਿਆਰੀਆਂ ਸਨ। ਅਗਲੇ ਦਿਨ ਗੁਰੂ ਜੀ ਨੂੰ ਇੱਕ ਚੋਟੀ ਜਿਹੀ ਥਾਂ ਤੇ ਠਹਿਰਾਇਆ ਗਿਆ, ਜਿੱਥੇ ਉਹਨਾਂ ਨੇ ਕੁਝ ਸਮੇਂ ਲਈ ਆਰਾਮ ਕੀਤਾ। ਇਹ ਜਗ੍ਹਾ ਬਾਅਦ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਵਜੋਂ ਜਾਣੀ ਜਾਣ ਲੱਗੀ। ਦੂਜੇ ਪਾਸੇ ਚਮਕੌਰ ਦੀ ਲੜਾਈ ਤੋਂ ਬਾਅਦ ਮੁਗਲ ਫੌਜ ਦਾ ਮੰਨਣਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵੀ ਉੱਥੇ ਹੀ ਸ਼ਹੀਦ ਹੋ ਗਏ ਸਨ। ਇਸ ਭਰਮ ਨੇ ਗੁਰੂ ਜੀ ਨੂੰ ਅਸਥਾਈ ਰਾਹਤ ਪ੍ਰਦਾਨ ਕੀਤੀ, ਪਰ ਗੁਰੂ ਜੀ ਜਾਣਦੇ ਸਨ ਕਿ ਇਹ ਰਾਹਤ ਅਸਥਾਈ ਸੀ। ਉਹਨਾਂ ਦਾ ਪਰਿਵਾਰ ਖਿੰਡਿਆ ਹੋਇਆ ਸੀ, ਰਸਤਾ ਅਨਿਸ਼ਚਿਤ ਸੀ ਅਤੇ ਸੰਘਰਸ਼ ਅਜੇ ਆਉਣਾ ਸੀ। ਫਿਰ ਵੀ ਗੁਰੂ ਜੀ ਦਾ ਵਿਸ਼ਵਾਸ ਅਟਲ ਰਿਹਾ। ਉਹ ਜਾਣਦੇ ਸਨ ਕਿ ਅੱਜ ਇਹਨਾਂ ਹਨੇਰੀਆਂ ਰਾਤਾਂ ਵਿੱਚ ਬੀਜੇ ਜਾ ਰਹੇ ਬੀਜ ਭਵਿੱਖ ਵਿੱਚ ਸਾਰੀ ਕੌਮ ਦੀ ਅਗਵਾਈ ਕਰਨਗੇ। ਕੀ ਤੁਸੀਂ ਜਾਣਦੇ ਹੋ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਨਾਲ ਇਤਿਹਾਸ ਦਾ ਸਭ ਤੋਂ ਵੱਡਾ ਵਿਸ਼ਵਾਸਘਾਤ ਕਿਵੇਂ ਹੋਇਆ? ਚਮਕੌਰ ਦੀਆਂ ਘਟਨਾਵਾਂ ਤੋਂ ਬਾਅਦ ਮਾਤਾ ਗੁਜਰੀ ਜੀ ਆਪਣੇ ਦੋ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ sahibzada fateh singh ji ਨੂੰ ਲੈ ਕੇ ਇੱਕ ਵੱਖਰੀ ਦਿਸ਼ਾ ਵੱਲ ਚਲੇ ਗਏ ਸਨ। ਇਸ ਸਮੇਂ ਦੌਰਾਨ ਉਹਨਾਂ ਦੀ ਮੁਲਾਕਾਤ ਗੰਗੂ ਨਾਮ ਦੇ ਇੱਕ ਵਿਅਕਤੀ ਨਾਲ ਹੋਈ। ਉਹ ਪਹਿਲਾਂ anandpur sahib ਵਿੱਚ ਸੇਵਾ ਕਰ ਚੁੱਕਾ ਸੀ ਅਤੇ ਮਾਤਾ ਜੀ ਉਸ ਨੂੰ ਜਾਣਦੇ ਸਨ। ਗੰਗੂ ਨੇ ਕਿਹਾ, ਇੱਥੇ ਰਹਿਣਾ ਸੁਰੱਖਿਅਤ ਨਹੀਂ ਹੈ, ਮੇਰੇ ਘਰ ਆਓ। ਔਖੇ ਹਾਲਾਤ ਵਿੱਚ ਮਾਤਾ ਗੁਜਰੀ ਜੀ ਨੇ ਉਸ ਨੂੰ ਭਰੋਸੇਮੰਦ ਸਮਝਿਆ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਸਮੇਤ ਉਸ ਦੇ ਨਾਲ ਚੱਲ ਪਏ। ਕੁਝ ਦੂਰੀ ਤੈਅ ਕਰਨ ਤੋਂ ਬਾਅਦ ਉਹ ਗੰਗੂ ਦੇ ਪਿੰਡ ਪਹੁੰਚੇ। ਘਰ ਸਾਦਾ ਸੀ, ਪਰ ਮਾਤਾ ਜੀ ਸੰਤੁਸ਼ਟ ਸਨ। ਰਾਤ ਬਹੁਤ ਠੰਡੀ ਸੀ। ਮਾਤਾ ਗੁਜਰੀ ਜੀ ਨੇ ਬੱਚਿਆਂ ਨੂੰ ਆਪਣੇ ਕੋਲ ਬਿਠਾਇਆ, ਉਹਨਾਂ ਨੂੰ ਗੁਰੂਆਂ ਦੀਆਂ ਕਹਾਣੀਆਂ ਸੁਣਾਈਆਂ ਅਤੇ ਉਹਨਾਂ ਨੂੰ ਹਿੰਮਤ ਰੱਖਣ ਦੀ ਸਿੱਖਿਆ ਦਿੱਤੀ। ਪਰ ਉਸੇ ਰਾਤ ਇੱਕ ਘਟਨਾ ਨੇ ਸਭ ਕੁਝ ਬਦਲ ਦਿੱਤਾ। ਗੰਗੂ ਦੀ ਨਜ਼ਰ ਮਾਤਾ ਜੀ ਕੋਲ ਰੱਖੇ ਕੁਝ ਸਿੱਕਿਆਂ ਵਾਲੇ ਇੱਕ ਥੈਲੇ ਤੇ ਪਈ। ਇਹ ਥੈਲਾ ਯਾਤਰਾ ਲਈ ਜ਼ਰੂਰੀ ਸੀ। ਗੰਗੂ ਦੇ ਦਿਲ ਵਿੱਚ ਲਾਲਚ ਪੈਦਾ ਹੋਇਆ। ਉਸਨੇ ਚੁੱਪਚਾਪ ਬੈਗ ਲੈ ਲਿਆ। ਜਦੋਂ ਮਾਤਾ ਜੀ ਨੇ ਇਹ ਦੇਖਿਆ ਤਾਂ ਗੰਗੂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸਹਿਮਤ ਹੋਣ ਦੀ ਬਜਾਏ ਉਹ ਰੌਲਾ ਪਾਉਣ ਲੱਗ ਪਏ ਅਤੇ ਗੰਗੂ ਪਿੰਡ ਦੇ ਅਧਿਕਾਰੀਆਂ ਕੋਲ ਗਿਆ ਅਤੇ ਉਹਨਾਂ ਨੂੰ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਅਤੇ ਉਹਨਾਂ ਦੇ ਦੋ ਪੁੱਤਰ ਉਸ ਦੇ ਘਰ ਵਿੱਚ ਹਨ। ਥੋੜੇ ਸਮੇਂ ਵਿੱਚ ਹੀ ਮੁਗਲ ਸਿਪਾਹੀ ਪਹੁੰਚੇ ਅਤੇ ਮਾਤਾ ਗੁਜਰੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਰਾਤ ਭਰ ਮੋਰਿੰਡਾ ਵਿੱਚ ਰੱਖਿਆ ਗਿਆ ਅਤੇ ਫਿਰ ਅਗਲੀ ਸਵੇਰ ਉਹਨਾਂ ਨੂੰ ਸਰਹਿੰਦ ਲਿਜਾਇਆ ਗਿਆ, ਜੋ ਉਸ ਸਮੇਂ ਸ਼ਕਤੀ ਦਾ ਇੱਕ ਵੱਡਾ ਕੇਂਦਰ ਸੀ। ਪਹੁੰਚਣ ਤੇ ਮਾਤਾ ਗੁਜਰੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਠੰਡੇ ਬੁਰਜ ਵਿੱਚ ਰੱਖਿਆ ਗਿਆ। ਠੰਡੇ ਬੁਰਜ ਵਿੱਚ ਲਗਾਤਾਰ ਠੰਡੀ ਹਵਾ ਵਗ ਰਹੀ ਸੀ। ਮਾਤਾ ਗੁਜਰੀ ਜੀ ਨੇ ਦੋ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਆਪਣੀ ਬੁੱਕਲ ਵਿੱਚ ਲੁਕਾ ਕੇ ਰੱਖਿਆ। ਉਹਨਾਂ ਨੇ ਵਾਰ-ਵਾਰ ਬੱਚਿਆਂ ਨੂੰ ਪਰਮਾਤਮਾ ਦੇ ਨਾਮ ਦੀ ਯਾਦ ਦਿਵਾਈ ਅਤੇ ਉਹਨਾਂ ਨੂੰ ਕਿਹਾ ਕਿ ਡਰੋ ਨਾ, ਕਦੇ ਵੀ ਸੱਚਾਈ ਨੂੰ ਨਾ ਛੱਡੋ। ਪਰ ਮਾਤਾ ਜੀ ਦੀ ਹਿੰਮਤ ਅਡੋਲ ਰਹੀ। ਇਸ ਨਾਲ ਉਹ ਔਖਾ ਇਮਤਿਹਾਨ ਸ਼ੁਰੂ ਹੋਇਆ ਜਿਸ ਨੇ ਇਤਿਹਾਸ ਦਾ ਰਾਹ ਬਦਲ ਦਿੱਤਾ।
ਜਦੋਂ ਸਾਹਿਬਜ਼ਾਦਿਆਂ ਦੀ ਬਹਾਦਰੀ ਨੇ ਮੁਗਲ ਸਾਮਰਾਜ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਉਹਨਾਂ ਨੇ ਧਰਮ ਪਰਿਵਰਤਨ ਦੀ ਬਜਾਏ ਮੌਤ ਨੂੰ ਗਲੇ ਲਗਾ ਲਿਆ। ਛੱਬੀ ਦਸੰਬਰ ਨੂੰ Sirhind ਦੇ ਨਵਾਬ ਵਜ਼ੀਰ ਖਾਨ ਨੇ ਮਾਤਾ ਗੁਜਰੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਠੰਡਾ ਬੁਰਜ ਵਿੱਚ ਕੈਦ ਕਰ ਦਿੱਤਾ। ਇਸ ਦੇ ਬਾਵਜੂਦ ਮਾਤਾ ਗੁਜਰੀ ਜੀ ਆਪਣੇ ਦੋ ਪੋਤਿਆਂ ਨੂੰ ਦਿਲਾਸਾ ਦਿੰਦੀ ਰਹੀ, ਉਹਨਾਂ ਨੂੰ ਆਪਣੇ ਨੇੜੇ ਰੱਖਦੀ ਰਹੀ ਅਤੇ ਉਹਨਾਂ ਨੂੰ ਪਰਮਾਤਮਾ ਦੇ ਨਾਮ ਦੀ ਯਾਦ ਦਿਵਾਉਂਦੀ ਰਹੀ। ਉਸੇ ਦਿਨ ਜਿਹਾਦੀ ਵਜ਼ੀਰ ਖਾਨ ਨੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਉੱਥੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਨੂੰ ਆਪਣਾ ਧਰਮ ਤਿਆਗ ਕੇ ਇਸਲਾਮ ਧਾਰਨ ਕਰਨ ਲਈ ਕਿਹਾ ਗਿਆ, ਪਰ ਦੋਵੇਂ ਸਾਹਿਬਜ਼ਾਦਿਆਂ ਨੇ ਬਿਨਾਂ ਡਰੇ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਨਾਅਰੇ ਲਗਾਏ ਅਤੇ ਧਰਮ ਪਰਿਵਰਤਨ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਸੁਣ ਕੇ ਵਜ਼ੀਰ ਖਾਨ ਗੁੱਸੇ ਵਿੱਚ ਆ ਗਏ ਅਤੇ ਧਮਕੀ ਦਿੱਤੀ ਕਿ ਜੇਕਰ ਉਹਨਾਂ ਨੇ ਅਗਲੇ ਦਿਨ ਤੱਕ ਹੁਕਮ ਨਹੀਂ ਮੰਨਿਆ ਤਾਂ ਉਹ ਮਰਨ ਲਈ ਤਿਆਰ ਰਹਿਣਗੇ। ਅਗਲੀ ਸਵੇਰ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਨੇ ਆਪਣੇ ਦੋ ਪੋਤਿਆਂ ਨੂੰ ਪਿਆਰ ਨਾਲ ਤਿਆਰ ਕੀਤਾ। ਉਹਨਾਂ ਨੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ, ਉਹਨਾਂ ਦੇ ਸਿਰਾਂ ਤੇ ਹੱਥ ਫੇਰਿਆ ਅਤੇ ਸਮਝਾਇਆ ਕਿ ਅੱਗੇ ਦੀ ਪ੍ਰੀਖਿਆ ਔਖੀ ਹੈ, ਪਰ ਸੱਚ ਅਤੇ ਧਾਰਮਿਕਤਾ ਦਾ ਰਸਤਾ ਕਦੇ ਨਾ ਛੱਡਣਾ। ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਦੁਬਾਰਾ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਉੱਥੇ ਉਹਨਾਂ ਨੂੰ ਇੱਕ ਵਾਰ ਫਿਰ ਧਰਮ ਪਰਿਵਰਤਨ ਕਰਨ ਲਈ ਕਿਹਾ ਗਿਆ, ਪਰ ਦੋਵਾਂ ਭਰਾਵਾਂ ਨੇ ਉਹੀ ਜਵਾਬ ਦਿੱਤਾ, ਆਪਣੇ ਧਰਮ ਨੂੰ ਛੱਡਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਸੁਣ ਕੇ ਵਜ਼ੀਰ ਖਾਨ ਗੁੱਸੇ ਵਿੱਚ ਆ ਗਿਆ ਅਤੇ ਤੁਰੰਤ ਹੁਕਮ ਦਿੱਤਾ ਕਿ ਦੋਵਾਂ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਜਦੋਂ ਇਹ ਹੁਕਮ ਸੁਣਾਇਆ ਗਿਆ ਤਾਂ ਦੋਵਾਂ ਛੋਟੇ ਸਾਹਿਬਜ਼ਾਦਿਆਂ ਨੇ ਪੂਰੀ ਸ਼ਾਂਤੀ ਅਤੇ ਹਿੰਮਤ ਨਾਲ ਇਸ ਨੂੰ ਸਵੀਕਾਰ ਕਰ ਲਿਆ। ਉਹਨਾਂ ਨੇ ਆਪਣੀਆਂ ਜਾਨਾਂ ਦੇਣਾ ਸਵੀਕਾਰ ਕਰ ਲਿਆ, ਪਰ ਇਸਲਾਮ ਕਬੂਲ ਨਹੀਂ ਕੀਤਾ। ਇਸ ਦੌਰਾਨ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਚੁੱਪਚਾਪ ਪ੍ਰਭੂ ਦਾ ਨਾਮ ਜਪ ਰਹੇ ਸਨ। ਜਦੋਂ ਉਹਨਾਂ ਨੂੰ ਇਹ ਖਬਰ ਮਿਲੀ ਕਿ ਦੋਵੇਂ ਛੋਟੇ ਸਾਹਿਬਜ਼ਾਦੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰਦੇ ਹੋਏ ਆਪਣੇ ਧਰਮ ਦੀ ਖਾਤਰ ਸ਼ਹੀਦ ਹੋ ਗਏ ਹਨ, ਤਾਂ ਉਹਨਾਂ ਦੇ ਚਿਹਰੇ ਤੇ ਉਦਾਸੀ ਨਹੀਂ, ਸਗੋਂ ਸੰਤੁਸ਼ਟੀ ਦਿਖਾਈ ਦਿੱਤੀ। ਇਸੇ ਅਵਸਥਾ ਵਿੱਚ ਪ੍ਰਭੂ ਦਾ ਨਾਮ ਯਾਦ ਕਰਦੇ ਹੋਏ ਮਾਤਾ ਗੁਜਰੀ ਜੀ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ।